ਪੰਜਾਬ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣੇ 6-7 ਮਹੀਨੇ ਹੋ ਗਏ ਨੇ। ਬਦਲਾਵ ਦੀ ਰਾਜਨੀਤੀ ਤੇ ਇਹ ਸਰਕਾਰ ਬਣੀ ਸੀ ਕਿ ਅਕਾਲੀ ਕਾਂਗਰਸੀਆਂ ਨੂੰ ਛੱਡ ਕੇ ਕੁਝ ਬਦਲਾਵ ਲੈ ਕੇ ਆਵਾਂਗੇ। ਬੜੇ ਬਦਲਾਵ ਆਏ, ਤੁਸੀਂ ਵੀ ਦੇਖੇ ਹੋਣੇ, ਤੇ ਇੱਕ ਬਦਲਾਵ ਅੱਜ ਅਸੀਂ ਦੇਖਿਆ। ਅਸੀਂ ਹਿਮਾਚਲ ਐਂਟਰ ਕਰ ਰਹੇ ਹਾਂ, ਜਸਟ ਹਿਮਾਚਲ ਬਾਰਡਰ ਤੋਂ ਪਹਿਲਾਂ ਇੱਕ ਬਦਲਾਵ ਆਇਆ ਹੈ। ਇਹ ਬਦਲਾਵ ਹੈ, ਹਿਮਾਚਲ ਸੇ ਸਸਤੀ ਸ਼ਰਾਬ, ਹਿਮਾਚਲ ਤੋਂ ਸਸਤੀ ਸ਼ਰਾਬ, ਯਾਨੀ ਸ਼ਰਾਬ ਹੁਣ ਹਿਮਾਚਲ ਨਾਲੋਂ ਸਸਤੀ ਹੋ ਗਈ ਜਿਹੜੀ ਹਿਮਾਚਲ 'ਚ ਹੁੰਦੀ ਸੀ। ਇਸ ਤੋਂ ਅੱਗੇ ਹਿਮਾਚਲ ਦਾ ਬਾਰਡਰ ਹੈ ਤੇ ਆਹ ਬਦਲਾਵ ਜ਼ਰੂਰ ਆ ਗਿਆ ਵੀ ਐਦੋਂ ਅੱਗੇ ਤੁਹਾਨੂੰ ਸਸਤੀ ਸ਼ਰਾਬ ਨਹੀਂ ਮਿਲਣੀ। ਇਹ ਲਾਸਟ ਠੇਕਾ ਹੈ ਜਿਹੜਾ ਪੰਜਾਬ 'ਚ ਹੈ ਤੇ ਸਸਤੀ ਸ਼ਰਾਬ ਮਿਲੇਗੀ, ਹਿਮਾਚਲ 'ਚ ਮਹਿੰਗੀ ਹੈ। ਇਹ ਬਦਲਾਵ ਹੈ। ਹਾਂ, ਗੌਰ ਕਰਨ ਵਾਲੀ ਜ਼ਰੂਰਤ ਹੈ, ਇਸ ਦੇ ਪਰਲੇ ਪਾਸੇ ਵੀ ਹਿਮਾਚਲ ਦੇ ਬਾਰਡਰ ਤੋਂ ਜਦੋਂ ਵਾਪਸ ਪੰਜਾਬ ਨੂੰ ਉਹਨੇ ਇੱਕ ਬੋਰਡ ਲੱਗਿਆ, ਪੰਜਾਬ ਨਾਲੋਂ ਸਸਤਾ ਡੀਜ਼ਲ, ਪੰਜਾਬ ਨਾਲੋਂ ਸਸਤਾ ਪੈਟਰੋਲ। ਹੁਣ ਤੁਸੀਂ ਦੇਖਣਾ ਵੀ ਤੁਹਾਨੂੰ ਸਸਤੇ ਡੀਜ਼ਲ ਪੈਟਰੋਲ ਦੀ ਲੋੜ ਹੈ ਕਿ ਸਸਤੇ ਸ਼ਰਾਬ ਦੀ ਲੋੜ ਹੈ। ਬਾਕੀ ਹਿਮਾਚਲ 'ਚ ਵੀ ਇਲੈਕਸ਼ਨਾਂ 12 ਤਰੀਕ ਨੂੰ ਨਵੰਬਰ ਨੂੰ ਹੋ ਰਹੀਆਂ ਨੇ, ਅਨਾਉਂਸਮੈਂਟ ਹੋ ਗਈ ਹੈ, ਤੇ ਦੇਖਦੇ ਹਾਂ ਹਿਮਾਚਲ 'ਚ ਕੀ ਬਦਲਾਵ ਦਾ ਵਾਅਦਾ ਕਰਦੀ ਹੈ, ਕਿ ਹਿਮਾਚਲ 'ਚ ਸ਼ਰਾਬ ਫੇਰ ਦੁਬਾਰੇ ਪੰਜਾਬ ਨਾਲੋਂ ਸਸਤੀ ਕਰੂਗੀ ਆਮ ਆਦਮੀ ਪਾਰਟੀ। ਇਹ ਜਦੋਂ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਉੱਥੇ ਆਉਣ ਤੇ ਪੁੱਛ ਲੈਣਾ ਵੀ ਕੀ ਕੀ ਬਦਲਾਵ ਲੈ ਕੇ ਹਿਮਾਚਲ ਚ ਆਊਗੀ ਆਮ ਆਦਮੀ ਪਾਰਟੀ ਜੇ ਉਹ ਸਰਕਾਰ ਚਾਹੁੰਦੇ ਨੇ। ਪੰਜਾਬ ਦੇ ਬਦਲਾਅ ਦਿਖਾ ਰਹੇ ਹਾਂ, ਦੇਖਦੇ ਰਹੋ ਸਾਡਾ ਚੈਨਲ ਤੇ ਦੇਖਦੇ ਰਹੋ ਬਦਲਾਅ ਪੰਜਾਬ 'ਚ ਕੀ ਕੀ ਆਮ ਆਦਮੀ ਪਾਰਟੀ ਲੈ ਕੇ ਆ ਰਹੀ ਹੈ।